ਉਹ ਦੁੱਖ ਦੀ ਘੜੀ ਦੇ ਵਿੱਚ ਬਈ ਅੱਜ ਸਾਡਾ ਪਿੰਡ ਵੀ।
ਦੋ ਸਾਲ ਹੋ ਗਏ ਨੇ ਗਏ ਨੂੰ। ਉਹ ਪੈਸਿਆਂ ਦੇ ਚੱਕਰ ਸੀ, ਪਤਾ ਨਹੀਂ ਕੀ ਕਰ ਦਿੱਤਾ ਨੇ।
ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਚੱਕ ਜੰਡਵਾਲਾ ਉਰਫ ਮੌਲਵੀਵਾਲਾ ਦਾ ਇੱਕ ਅਠਾਈ ਸਾਲ ਦਾ ਨੌਜਵਾਨ ਮਸਕਟ ਦੇ ਵਿੱਚ ਦੋ ਸਾਲ ਪਹਿਲਾਂ ਆਪਣੇ ਘਰ ਦੀ ਤੰਗੀ ਤੁਰਸ਼ੀ ਦੇ ਕਾਰਨ ਰੋਜ਼ੀ ਰੋਟੀ ਕਮਾਉਣ ਗਿਆ ਸੀ ਤੇ ਹੁਣ ਉਸ ਦੀ ਮੌਤ ਦੀ ਮਨਹੂਸ ਖਬਰ ਦੇ ਨਾਲ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਤਾਂ ਉੱਥੇ ਹੀ ਪੂਰੇ ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਦੌੜ ਗਈ ਹੈ। ਪਰਿਵਾਰ ਦੇ ਮੁਤਾਬਿਕ ਉਹ ਪੰਜ ਸਾਲ ਦਾ ਸੀ ਤੇ ਉਦੋਂ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਹੁਣ ਬੜੀ ਮੁਸ਼ੱਕਤ ਦੇ ਨਾਲ ਉਸ ਦਾ ਪਾਲਣ ਪੋਸ਼ਣ ਕੀਤਾ ਗਿਆ ਸੀ ਤੇ ਉਸ ਦਾ ਵਿਆਹ ਵੀ ਕੀਤਾ ਗਿਆ ਸੀ ਤੇ ਜਦੋਂ ਉਹ ਰੋਜ਼ੀ ਰੋਟੀ ਦੇ ਲਈ ਵਿਦੇਸ਼ ਗਿਆ ਤਾਂ ਉੱਥੇ ਵੀ ਕਿਸਮਤ ਨੇ ਉਸ ਦਾ ਸਾਥ ਨਹੀਂ ਦਿੱਤਾ ਤੇ ਉਸ ਦੀ ਮੌਤ ਹੋ ਗਈ।
ਸੀ ਬਾਹਰ?
ਦੋ ਸਾਲ ਹੋ ਗਏ ਨੇ ਗਏ ਨੂੰ।
ਅੱਛਾ।
ਉਹ ਪੈਸਿਆਂ ਦੇ ਚੱਕਰ ਸੀ, ਪਤਾ ਨਹੀਂ ਕੀ ਕਰ ਦਿੱਤਾ ਨੇ।
ਅੱਛਾ।
ਹਾਂ।
ਕਦੋਂ ਤੁਹਾਨੂੰ ਪਤਾ ਕਦੋਂ ਲੱਗਾ?
ਸਾਨੂੰ ਵੀਰਵਾਰ ਪਤਾ ਲੱਗਾ।
ਠੀਕ ਹੈ।
ਹਾਂ।
ਠੀਕ।
ਵੀਰਵਾਰ ਰਾਤ ਨੂੰ।
ਅੱਛਾ।
ਸ਼ੁੱਕਰਵਾਰ।
ਅੱਛਾ, ਫੋਨ ਆਇਆ?
ਹਾਂ, ਫੋਨ ਆਇਆ।
ਠੀਕ ਹੈ। ਕੀ ਉਹਨਾਂ ਨੇ ਕਿਹਾ?
ਹਾਂ। ਪਤਾ ਨਹੀਂ ਹੁਣ ਕੀ ਕਿਹਾ ਨੇ।
ਨਾਲ ਦਿਆਂ ਦਾ ਕਿਸੇ ਦਾ ਫੋਨ ਆਇਆ?
ਹਾਂ, ਨਾਲ।
ਕਿੰਨੇ ਬੇਟੇ ਸੀ ਤੁਹਾਡੇ?
ਮੇਰੇ ਇੱਕੋ ਹੀ ਮੁੰਡਾ ਸੀ, ਪਰ ਮੇਰੇ ਘਰ ਵਾਲਾ ਮੁੱਕ ਕੇ ਮੁੜੇ ਹੁਣ ਮੇਰਾ ਬੇਟਾ ਇੱਕੋ ਹੀ ਹੈ, ਤਿੰਨ ਕੁੜੀਆਂ ਨੇ।
ਅੱਛਾ।
ਪਤਾ ਨੀ ਉਹਨਾਂ ਕੀ ਕਰ ਦਿੱਤਾ। ਹਾਂ।
ਉਹੀ ਕਮਾਉਂਦਾ ਸੀ?
ਹਾਂ, ਉਹ ਹੀ ਕਮਾਉਂਦਾ ਸੀ।
ਉਹੀ ਭੇਜਦਾ?
ਹਾਂ, ਉਹ ਹੀ ਭੇਜਦਾ ਸੀ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਇਹਦੇ 'ਚ?
ਮੇਰਾ ਮੁੰਡਾ ਇੱਥੇ ਆਉਣਾ ਚਾਹੀਦਾ।
ਕਿੰਨੇ ਚਿਰ ਤੋਂ ਇਹ ਗਿਆ ਸੀਗਾ?
ਦੋ ਸਾਲ ਹੋ ਗਏ।
ਮੈਰਿਜ ਤੋਂ ਪਹਿਲਾਂ ਗਿਆ ਸੀ, ਬਾਅਦ ਚ ਗਿਆ?
ਬਾਅਦ 'ਚ।
ਬਾਅਦ ਚ ਗਿਆ।
ਉੱਥੇ ਹੀ ਪਿੰਡ ਵਾਸੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਗਰੀਬ ਪਰਿਵਾਰ ਹੈ ਤੇ ਹੁਣ ਕਿਸੇ ਸੰਸਥਾ ਨੂੰ ਚਾਹੀਦਾ ਹੈ ਕਿ ਇਸ ਪਰਿਵਾਰ ਦੀ ਬਾਂਹ ਫੜੇ ਤੇ ਨਾਲ ਹੀ ਹੁਣ ਉਸ ਦੀ ਲਾਸ਼ ਨੂੰ ਲਿਆਉਣ ਦੇ ਲਈ ਵੀ ਪਰਿਵਾਰ ਦੇ ਕੋਲ ਪੈਸੇ ਨਹੀਂ ਤੇ ਕੋਈ ਵੀ ਸਮਾਜ ਸੇਵੀ ਸੰਸਥਾ ਜਾਂ ਸਰਕਾਰ ਉਸ ਦੀ ਲਾਸ਼ ਨੂੰ ਲਿਆਉਣ ਦੇ ਵਿੱਚ ਮਦਦ ਕਰੇ।
ਉਹ ਦੁੱਖ ਦੀ ਘੜੀ ਦੇ ਵਿੱਚ ਬਈ ਅੱਜ ਸਾਡਾ ਪਿੰਡ ਵੀ ਇਸ ਚੀਜ਼ ਨੂੰ ਲੈ ਕੇ ਆ। ਮਸਕਟ ਦੇ ਵਿੱਚ ਗਿਆ ਸੀ ਭਰਾ ਸਾਡਾ ਤੇ ਉੱਥੇ ਅਚਾਨਚੱਕ ਮੌਤ ਹੋ ਗਈ। ਉੱਥੋਂ ਤਾਂ ਸਾਨੂੰ ਕਹਿ ਰਹੇ ਨੇ ਵੀ ਹਾਰਟ ਅਟੈਕ ਨਾਲ ਹੋਈ ਹੈ। ਤੇ ਅਸੀਂ ਤਾਂ ਇਹ ਗੱਲ ਰਹੇ ਜਿੰਨੇ ਵੀ ਐਨ ਜੀ ਓ ਹੈ ਉਹ ਸਾਡੀ ਮਦਦ ਕਰਨ ਵੀ ਜਿੱਥੇ ਵੀ ਲੋੜ ਹੈ ਪੈਸੇ ਟਕੇ ਦੀ, ਉਹ ਪਰਿਵਾਰ ਦੀ ਜ਼ਰੂਰ ਮਦਦ ਕਰਨ, ਕਿਉਂਕਿ ਪਰਿਵਾਰ ਦੇ ਹਾਲਾਤ ਤੁਸੀਂ ਘਰ ਦੇ ਹਾਲਾਤ ਵੀ ਦੇਖ ਲਏ ਨੇ। ਇਕੱਲੀ ਮਾਤਾ ਰਹਿ ਗਈ ਹੈ, ਪਿੱਛੇ ਛੋਟੀ ਬੱਚੀ ਹੈ ਜੀ। ਠੀਕ ਹੈ ਜੀ, ਆਪਾਂ ਨੂੰ ਤਾਂ ਨਿੱਕੀ ਨਿੱਕੀ ਅਮਾਉਂਟ ਦੀ ਵੀ ਲੋੜ ਹੈ ਇੱਥੇ ਅੱਜ ਉਹਨਾਂ ਦੀ ਲਾਸ਼ ਮੰਗਾਉਣ ਵਾਸਤੇ ਜੀ।
ਬਾਕੀ ਪ੍ਰੋਸੈਸ ਚੱਲ ਰਿਹਾ ਜੀ। ਬਾਹਰ ਦੀ ਜਿਹੜੀ ਐਨਜੀਓ ਹੈ, ਜਿਹੜੇ ਬਾਹਰ ਬੈਠੇ ਹੋਏ ਨੇ ਆਪਣੇ ਸਿੱਖ ਸੰਸਥਾ ਦੇ, ਉਹ ਵੀ ਕਰ ਰਹੇ ਨੇ ਆਪਦਾ ਕੰਮ। ਅਸੀਂ ਕਹਿੰਦੇ ਹਾਂ ਵੀ ਬੋਡੀ ਜਿਹੜੀ ਹੈ ਉਹ ਜਲਦੀ ਤੋਂ ਜਲਦੀ ਪਹੁੰਚੇ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।